ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ Harjinder Singh ਹੈ, Harjinder Singh ਕਰੇਜੀ ਤੇ ਆਉਣ ਲਈ ਤੁਹਾਡਾ ਧੰਨਵਾਦ ਜੀ। ਤਾਂ ਅਸੀਂ ਅੱਜ ਤੁਹਾਨੂੰ ਬਰਨਾਲਾ ਸ਼ਹਿਰ ਦੀ ਹਿਸਟਰੀ ਬਾਰੇ ਦੱਸਦੇ ਹਾਂ, ਸੋ ਇਸ ਵੀਡੀਓ 'ਚ ਬਣੇ ਰਹੋ ਜੀ। ਬਰਨਾਲਾ ਸ਼ਹਿਰ ਇਤਿਹਾਸ ਸਿੱਖ ਨੇਤਾ ਬਾਬਾ ਆਲਾ ਸਿੰਘ ਜੀ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਨੇ 1775 ਵਿੱਚ ਬਰਨਾਲਾ ਸ਼ਹਿਰ ਦੀ ਸਥਾਪਨਾ ਕੀਤੀ ਸੀ। ਬਰਨਾਲਾ ਸ਼ਹਿਰ ਪਟਿਆਲਾ ਰਿਆਸਤ ਵਿੱਚ ਪੈਂਦਾ ਸੀ। ਬਰਨਾਲਾ ਜ਼ਿਲ੍ਹਾ ਪਹਿਲਾਂ ਸੰਗਰੂਰ ਵਿੱਚ ਪੈਂਦਾ ਸੀ ਅਤੇ ਬਾਅਦ ਵਿੱਚ 19 ਨਵੰਬਰ 2006 ਨੂੰ ਬਰਨਾਲੇ ਨੂੰ ਬਰਨਾਲਾ ਜ਼ਿਲ੍ਹਾ ਬਣਾ ਦਿੱਤਾ ਗਿਆ ਜੀ। ਜ਼ਿਲ੍ਹਾ ਬਰਨਾਲਾ ਵਿੱਚ ਦੋ ਸਬ ਡਿਵੀਜ਼ਨਾਂ ਨੇ, ਤਪਾ ਅਤੇ ਬਰਨਾਲਾ। ਜ਼ਿਲ੍ਹਾ ਬਰਨਾਲਾ ਤਿੰਨ ਸਬ ਤਹਿਸੀਲਾਂ ਵਿੱਚ ਵੰਡਿਆ ਗਿਆ ਹੈ। ਉਹਨਾਂ ਦੇ ਨਾਮ ਹਨ ਮਹਿਲ ਕਲਾਂ, ਭਦੌੜ, ਧਨੌਲਾ। ਬਰਨਾਲਾ ਜ਼ਿਲ੍ਹੇ ਦੇ ਪਹਿਲੇ ਡਿਪਟੀ ਕਮਿਸ਼ਨਰ ਸਰਦਾਰ ਸੁਰਜੀਤ ਸਿੰਘ ਢਿੱਲੋਂ ਰਹੇ ਸਨ। ਬਰਨਾਲਾ ਜ਼ਿਲ੍ਹੇ ਦੇ ਪਿੰਡਾਂ ਦੀ ਗਿਣਤੀ 126 ਹੈ। ਬਰਨਾਲਾ ਜ਼ਿਲ੍ਹੇ ਦਾ ਪਹਿਲਾ ਨਾਮ ਅਨਾਹਤਗੜ੍ਹ ਸੀ। ਬਰਨਾਲਾ ਪੰਜਾਬ ਦੀ ਸੰਸਕ੍ਰਿਤੀ ਦਾ ਇੱਕ ਅਹਿਮ ਹਿੱਸਾ ਹੈ। ਬਰਨਾਲਾ ਪਟਿਆਲਾ ਸਟੇਟ ਦਾ ਇੱਕ ਮਹੱਤਵਪੂਰਨ ਹਿੱਸਾ ਸੀ ਅਤੇ ਇੱਕ ਸਮੇਂ ਇਹਦੀ ਰਾਜਧਾਨੀ ਵੀ ਸੀ। ਪਟਿਆਲਾ ਸਟੇਟ ਦੇ ਮਰਜ ਹੋਣ ਤੋਂ ਬਾਅਦ Barnala Patiala East Punjab state union ਵਿੱਚ ਸ਼ਾਮਲ ਹੋ ਗਿਆ ਹੈ। ਸੋ ਇਹ ਸੀ ਜੀ ਬਰਨਾਲਾ ਸ਼ਹਿਰ ਦੀ ਹਿਸਟਰੀ। ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜੋ ਇਤਿਹਾਸਕ ਵੀਡੀਓ, ਹੋਰ ਫਨੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣ ਜੀ। ਆਪ ਜੀ ਦਾ ਸਾਡੇ ਚੈਨਲ 'ਤੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਜੀ।
ਕਚੌਰੀ, ਕਚੌਰੀ, ਉਹ ਉੱਥੇ ਕਚੌਰੀ ਆ ਸਾਹਮਣੇ। ਚੱਲ ਆਈ ਕੱਢਦੇ, ਉੱਥੋਂ ਕੱਟ ਕੇ ਮਾਰਦਾ ਸ਼ਾਰਟ ਹੈਡ।